ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਆਓ ਅੱਜ ਤੁਹਾਨੂੰ ਮਿਲਾਉਣੇ ਆ ਉਹ ਕਿਸਾਨ ਜਿਹੜਾ ਫਸਲ ਦੀ ਪੈਦਾਵਾਰ ਤੋਂ ਪਹਿਲਾਂ ਹੀ ਕਮਾ ਲੈਂਦਾ ਲੱਖਾਂ ਰੁਪਏ। ਜੁਟਿਆ ਹੋਇਆ ਹੈ ਕਿਸਾਨਾਂ ਨੂੰ ਮਾਲੋ ਮਾਲ ਕਰਨ ਲਈ, ਦਿੰਦਾ ਹੈ ਸਹੀ ਅਤੇ ਮੁਫਤ ਸਲਾਹ। ਫਸਲਾਂ ਦੇ ਵਧੇਰੇ ਵਟਤ ਲਈ ਸਾਲਾਂ ਬੱਧੀ ਸਮੇਂ ਤੋਂ ਮੁਹੱਈਆ ਕਰਵਾ ਰਿਹਾ ਹੈ ਮਿਆਰੀ ਬੀਜ ਅਤੇ ਤੰਦਰੁਸਤ ਪਨੀਰੀਆਂ। ਜਿੱਤ ਚੁੱਕਾ ਹੈ ਕਿਸਾਨਾਂ ਦਾ ਦਿਲ, ਤਦੇ ਤਾਂ ਅਜੀਤ ਪੌਦ ਨਰਸਰੀ ਬਣ ਚੁੱਕੀ ਹੈ ਕਿਸਾਨਾਂ ਦੀ ਪਹਿਲੀ ਪਸੰਦ ਅਤੇ ਸਿੱਧੀ ਮੰਜ਼ਲ, ਜਿੱਥੇ ਮਿਲਦੇ ਹਨ ਹਰ ਕਿਸਮ ਦੀਆਂ ਫਸਲਾਂ, ਸਬਜ਼ੀਆਂ ਦੇ ਸ਼ੁੱਧ ਮਿਆਰੀ ਬੀਜ ਅਤੇ ਅਗੇਤੀ ਪਛੇਤੀ ਕਿਸਮ ਦੀਆਂ ਤੰਦਰੁਸਤ ਝੋਨੇ ਅਤੇ ਬਾਸਮਤੀ ਦੀਆਂ ਪਨੀਰੀਆਂ, ਜੋ ਕਿਸਾਨ ਖੇਤ ਵਿੱਚ ਸਿੱਧੀ ਲਗਾ ਕਮਾ ਲੈਂਦੇ ਆ ਲੱਖਾਂ ਰੁਪਏ। ਇਹ ਨਰਸਰੀ ਕਿਸਾਨਾਂ ਦੀ ਪਹਿਲੀ ਪਸੰਦ ਤੇ ਉਤਰਦੀ ਖਰਾ। ਤੁਸੀਂ ਵੀ ਕਰਨੀ ਖੇਤੀ, ਲੈਣਾ ਵੱਧ ਝਾੜ, ਰੋਗ ਮੁਕਤ ਪੌਦਿਆਂ ਵਾਲੀ ਅਗੇਤੀ ਪਛੇਤੀ ਝੋਨੇ ਬਾਸਮਤੀ ਦੀ ਪਨੀਰੀ, ਤਾਂ ਕਰੋ ਸੰਪਰਕ। ਕਿਸਾਨੀ ਭਰੋਸੇ ਦਾ ਇੱਕੋ ਇੱਕ ਨਾਮ, ਅਜੀਤ ਪੌਦ ਨਰਸਰੀ ਬਾਘੇਵਾਲਾ, ਕੁਲਬੀਰ ਸਿੰਘ ਟੁਰਨਾ, 9463872699। ਲਓ ਬੀਜ, ਲਓ ਪਨੀਰੀ ਤੇ ਲਓ ਭਰੋਸਾ, ਕਰੋ ਖੁਸ਼ੀ-ਖੁਸ਼ੀ ਖੇਤੀ ਦੀ ਸ਼ੁਰੂਆਤ। ਹਾਂ ਵੀ ਮਿੱਤਰੋ, ਜਿਹੜਾ ਇਹ ਇੱਕ ਛੋਟਾ ਮੱਧ ਵਰਗੀ ਕਿਸਾਨ ਪਰਿਵਾਰ ਆ, ਜਿਹਨੇ ਜਿੱਥੇ ਕਿਸਾਨਾਂ ਦੇ ਨਾਲ ਖੜਨ ਦਾ ਸੋਚਿਆ, ਪੜ੍ਹ ਲਿਖ ਕੇ ਆਪ ਅਤੇ ਇਹਦਾ ਸਮੁੱਚਾ ਪਰਿਵਾਰ ਜਿਹੜਾ ਉਹ ਪੌਦ ਤਿਆਰ ਕਰਦਾ, ਪਨੀਰੀਆਂ ਤਿਆਰ ਕਰਦਾ, ਜਿੱਥੇ ਸਬਜ਼ੀਆਂ ਦੀਆਂ ਤਿਆਰ ਕਰਦਾ ਸੀ ਅਤੇ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਪੰਜਾਬ ਦੀ ਮੁੱਖ ਫਸਲ ਆ ਝੋਨਾ, ਬਾਸਮਤੀ ਆ, ਉਹਨੂੰ ਵੀ ਇਹ ਕਿਸਾਨ ਸਮਰਪਿਤ ਹੋਇਆ। ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਹੜੀ ਪਨੀਰੀ ਇਹ ਬੀਜਦੇ ਆ, ਅਗੇਤੀ ਪਛੇਤੀ, ਅਤੇ ਕਿਹੜੀ ਕਿਸਾਨਾਂ ਨੂੰ ਮੁਹੱਈਆ ਕਰਵਾਉਂਦੇ ਆ, ਉਹਨਾਂ ਦਾ ਝਾੜ ਕਿਵੇਂ ਆ। ਹਰ ਇੱਕ ਟੌਪਿਕ ਤੇ ਆਪਾਂ ਨਾਲ ਗੱਲ ਕਰਦੇ ਆ। ਕੁਲਦੀਪ ਸਿੰਘ ਜੀ, ਪਨੀਰੀ ਬਾਰੇ ਦੱਸੋ, ਬਾਕੀ ਆਪਾਂ ਬਾਅਦ ਚ ਗੱਲ ਕਰਦੇ ਆ। ਝੋਨੇ ਦੀ ਪਨੀਰੀ ਹੀ ਵਾਕਈ ਤੁਸੀਂ ਤਿਆਰ ਕਰਦੇ ਹੋ, ਖੁਦ ਕਰਦੇ ਹੋ?
ਬਿਲਕੁਲ ਜੀ, ਝੋਨੇ ਦੀ ਪਨੀਰੀ ਆਪਾਂ 18 ਸਾਲ ਤੋਂ ਜਿਹੜੀ ਇਹ ਸੇਲ ਕਰ ਰਹੇ ਹਾਂ ਔਰ ਪਿਛਲੇ ਸਾਲ ਵੀ ਆਪਾਂ ਲਗਭਗ ਚੰਗਾ ਰਿਜ਼ਲਟ ਮਿਲਿਆ, ਜਿਹਦੇ ਚ ਆਪਾਂ 5 ਕਿੱਲੇ, ਲਗਭਗ 5 ਕਿੱਲੇ ਦੇ ਨੇੜੇ ਜਿਹੜੀ ਪਨੀਰੀ ਉਹ ਸੇਲ ਕੀਤੀ।
ਮਤਲਬ ਜਿਹੜੀ ਤੁਸੀਂ ਪਨੀਰੀ ਆ ਅਗੇਤੀ ਪਛੇਤੀ ਹਰ ਕਿਸਮ ਦੀ ਕਿਸਾਨਾਂ ਨੂੰ ਮੁਹੱਈਆ ਕਰਵਾਉਂਦੇ ਹੋ?
ਹਰ ਵੈਰਾਈਟੀ ਆਪਣੇ ਕੋਲ ਹੁੰਦੀ ਹੈ ਝੋਨੇ ਦੇ ਵਿੱਚ, ਜਿਵੇਂ ਆਪਣੇ PR 131, PR 132 ਔਰ PR 111, PR 114 ਤੇ ਸੁਪਰੀਮ 110 ਦੀ ਜਿਹੜੀ ਪਨੀਰੀ ਉਹ ਆਪਾਂ ਸੇਲ ਕਰਦੇ ਪਏ। ਹੋਰ ਵੀ ਕਈ ਵੈਰਾਈਟੀਆਂ ਹੈਗੀਆਂ ਝੋਨੇ ਦੇ ਵਿੱਚ ਆਪਣੇ ਕੋਲ।
ਓਕੇ, ਇਹਦੇ ਚ ਬਾਸਮਤੀ ਵੀ ਕਰਦੇ ਹੋ?
ਹਾਂਜੀ ਹਾਂਜੀ, ਬਾਸਮਤੀ ਸਾਰੀਆਂ ਵੈਰਾਈਟੀਆਂ ਆਪਣੇ ਕੋਲ ਪਨੀਰੀ ਮਿਲੇਗੀ, ਜਿਵੇਂ 1509, 1692, 1121, 1718, 1885, ਹੋਰ ਕਈ ਵੈਰਾਈਟੀਆਂ ਨੇ ਬਾਸਮਤੀ ਦੇ ਵਿੱਚ ਆਪਣੇ ਕੋਲ।
ਉਹ ਅਗੇਤੀਆਂ ਪਛੇਤੀਆਂ ਸਾਰੀਆਂ?
ਹਾਂ ਬਿਲਕੁਲ, ਅਗੇਤੀਆਂ ਪਛੇਤੀਆਂ ਸਾਰੀਆਂ ਹੀ।
ਜਦੋਂ ਮਰਜ਼ੀ ਕਿਸਾਨ ਮੁਹੱਈਆ ਉਹਨੂੰ ਚਾਹੀਦੀ ਹੋਵੇ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂ, ਬਿਲਕੁਲ ਜੀ, ਜਦੋਂ ਮਰਜ਼ੀ ਤੁਸੀਂ ਪਨੀਰੀ ਦਾ ਆਪਾਂ ਨੂੰ ਆਰਡਰ ਦੇ ਸਕਦੇ ਜੇ ਔਰ ਦੇਖ ਸਕਦੇ ਜੇ ਆਪ।
ਪਹਿਲਾਂ ਸਭ ਤੋਂ ਆਪਣਾ ਨੰਬਰ ਸ਼ੇਅਰ ਕਰੋ, ਅੱਗੇ ਆਪਾਂ ਫਿਰ ਗੱਲ ਕਰਦੇ ਹਾਂ।
ਹਾਂ, ਬਿਲਕੁਲ ਜੀ, ਅਜੀਤ ਪੌਦ ਨਰਸਰੀ, ਪਿੰਡ ਵਾਘੇ ਵਾਲਾ, ਤੇ ਮੋਬਾਈਲ ਨੰਬਰ ਹੈਗਾ ਆਪਣਾ 9463872699।
ਆ ਮਿੱਤਰੋ, ਇਹ ਅਸੀਂ ਜਿਹੜਾ ਨੰਬਰ ਤੁਹਾਡੇ ਨਾਲ ਸਕਰੀਨ ਤੇ ਵੀ ਨੋਟ ਕਰਾਂਗੇ। ਹੁਣ ਬਾਈ ਨੂੰ ਜਾਣਦੇ ਆ, ਜਿਹੜਾ ਇਹ ਬੀਜ ਆ ਇਹ ਕੁਆਲਿਟੀ ਦਾ ਮਿਆਰੀ ਹੁੰਦਾ?
ਬਿਲਕੁਲ ਜੀ, ਚੰਗੀ ਕੁਆਲਿਟੀ ਦੇ ਆਪਾਂ ਬੀਜ ਲੈ ਕੇ ਆਉਂਦੇ। ਆਪਣਾ ਬੀਜ ਸੇਲ ਦਾ ਵੀ ਕੰਮ ਹੈਗਾ। ਆਪਣੇ ਕੋਲ ਅਜੀਤ ਖੇਤੀ ਸਟੋਰ ਦੇ ਨਾਂ ਤੇ ਜਿਹੜਾ ਲਾਇਸੈਂਸ ਹੈਗਾ ਔਰ ਦੁਕਾਨ ਵੀ ਆਪਣੀ ਹੈਗੀ, ਤੁਸੀਂ ਦੇਖ ਹੀ ਰਹੇ ਹੋ। ਤੇ ਆਪਣੇ ਜਿਹੜਾ ਬੀਜ ਦੀ ਚੰਗੀ ਸੇਲ ਕਰਦੇ ਔਰ ਚੰਗੀ ਕੁਆਲਿਟੀ ਦੇ ਲਿਆ ਕੇ ਆਪਾਂ ਬੀਜ ਵਰਤ ਰਹੇ ਹਾਂ ਔਰ ਪਨੀਰੀ ਵੀ ਬੀਜ ਰਹੇ ਹਾਂ ਔਰ ਕਿਸਾਨਾਂ ਨੂੰ ਮੁਹੱਈਆ ਵੀ ਕਰਾ ਰਹੇ ਹਾਂ ਚੰਗੇ ਬੀਜ।
ਓਕੇ, ਜਿਹੜਾ ਕਿਸਾਨ ਆ ਉਹਨੂੰ ਆਪਾਂ ਜਿਵੇਂ ਆਪਾਂ ਗੱਲ ਕਰੀਏ, ਪਹਿਲਾਂ ਪਰਮਲ ਜ਼ਿਆਦਾ ਬੀਜਦੇ ਸੀ, ਪਰਮਲ 'ਚ ਕਿਹੜੀ ਕਿਹੜੀ ਕਿਸਮ ਆਪਣੇ ਕੋਲ?
ਹਾਂਜੀ, ਇਹ ਪਰਮਲ ਦੇ ਵਿੱਚ ਇਹਦੇ ਝੋਨੇ ਦੀਆਂ ਸਾਰੀਆਂ ਵੈਰਾਈਟੀਆਂ ਆ ਜਾਣੀਆਂ ਨੇ, ਜਿਵੇਂ PR 131, PR 132, PR 111, PR 114, supreme 110 ਔਰ ਹੋਰ ਆਪਣੇ PR 126, ਜਿਹੜੀ ਵੱਡੀ ਡਿਮਾਂਡ ਹੈ ਸਾਡੇ ਇਲਾਕੇ ਦੇ ਵਿੱਚ, ਜਿਹੜਾ ਸਬਜ਼ੀ ਵਾਲਾ ਏਰੀਆ, ਇਹ ਵੱਡੀ ਡਿਮਾਂਡ ਨਿਕਲ ਜਾਂਦੀ।
ਮਤਲਬ ਜਿਹੜਾ 126 ਹੈ ਇਹ ਘੱਟ ਦੇ ਨਾਲ ਹੈ?
ਹਾਂ, ਇਹ 126 ਜਿਹੜਾ ਸਬਜ਼ੀ ਜਿਹੜੇ ਬੰਦੇ ਲਾਉਂਦੇ ਆ ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਇਹ ਜਿਹੜਾ ਹੈਗਾ।
ਓਕੇ।
ਇਹਦਾ ਝਾੜ ਵੀ ਚੰਗਾ ਔਰ ਇਹ ਤਕਰੀਬਨ ਲਗਭਗ 90 ਦਿਨ ਤੋਂ ਪਹਿਲਾਂ ਹੀ ਇਹ ਜਿਹੜਾ ਜ਼ਮੀਨ ਖਾਲੀ ਹੋ ਜਾਂਦੀ ਬੰਦੇ ਦੀ।
ਫਸਲ ਪੱਕ ਪੱਕ ਕੇ ਫਸਲ ਤਿਆਰ ਹੋ ਜਾਂਦੀ, ਜ਼ਮੀਨ ਖਾਲੀ ਹੋ ਜਾਂਦੀ, ਉਹ ਸਬਜ਼ੀ ਆਰਾਮ ਨਾਲ ਬੀਜ ਸਕਦਾ।
ਹਾਂਜੀ, ਪੱਕ ਕੇ ਤਿਆਰ ਹੋ ਜਾਂਦਾ। ਹਾਂਜੀ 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 ਪਨੀਰੀ ਤੋਂ ਬਿਨਾਂ 90 ਦਿਨ।
ਓਕੇ, ਤੇ ਜੇ ਆਪਾਂ ਗੱਲ ਕਰੀਏ ਤੋਂ ਅੱਗੇ ਆ ਜਾਓ, ਜਿਹੜਾ ਹੋਰ ਕਿਸਮਾਂ ਹੈਗੀਆਂ ਬਾਸਮਤੀ ਦੀ, ਕਿਹੜੀ ਕਿਹੜੀ ਕਿਸਮ ਤੁਸੀਂ ਸੇਲ ਕਰਦੇ?
ਹਾਂ, ਬਾਸਮਤੀ ਅਗਰ ਜਲਦੀ ਤਿਆਰ ਕਰਨੀ, ਜਿਵੇਂ 1509, 1692 ਬਹੁਤ ਜ਼ਿਆਦਾ ਸਾਡੇ ਇਲਾਕੇ 'ਚ ਇੱਧਰ ਵਿਕਦੀ ਹੈ ਔਰ ਜਿਨ੍ਹਾਂ ਨੇ ਸਬਜ਼ੀ ਲਾਈ ਹੋਈ ਆ, ਉਹ ਸਬਜ਼ੀ ਆਰਾਮ ਨਾਲ ਤੋੜ ਕੇ ਵੀ ਉਹਨੂੰ ਲਗਾ ਕੇ ਵੀ ਫਿਰ ਸਭ ਦੇ ਨਾਲ ਹੀ ਫਿਰ ਸਬਜ਼ੀ ਲੱਗ ਜਾਂਦੀ ਹੈ। ਉਹਦੇ ਵਿੱਚ 1509 ਤੇ 1692 ਬੜੇ ਵੱਡੇ ਪੱਧਰ ਤੇ ਅਸੀਂ ਪਨੀਰੀਆਂ ਦੀ ਸੇਲ ਕਰਦੇ ਹਾਂ ਔਰ ਬੀਜ ਵੀ ਵੇਚਦੇ
ਇਹ ਬੀਜ ਮਿਆਰੀ ਸ਼ੁੱਧ, ਇਹਦੀ ਗਾਰੰਟੀ?
ਹਾਂ। ਹਾਂ, ਬਹੁਤ ਵਧੀਆ ਕੰਪਨੀ ਦਾ ਆਪਾਂ ਬੀਜ ਲੈ ਕੇ ਆਉਣੇ ਆ, ਚੰਗੇ ਬੀਜ ਲੈ ਕੇ ਆਉਣੇ ਆ ਤੇ ਬਿੱਲ ਕਟਵਾ ਕੇ ਲੈ ਕੇ ਆਉਣੇ ਆ ਤੇ ਤਕਰੀਬਨ ਜਿਹੜਾ ਉਹ ਰਿਜ਼ਲਟ ਅੱਜ ਤੱਕ ਬੀਜ ਦਾ ਸਾਨੂੰ ਸਾਰਿਆਂ ਦਾ ਵਧੀਆ ਹੀ ਮਿਲਿਆ।
ਕਿਹੜੀ ਕਿਹੜੀ ਕੰਪਨੀਆਂ ਤੁਸੀਂ ਤਰਜੀਹ ਦਿੰਦੇ ਹੋ ਬੀਜ ਖਰੀਦਣ ਸਮੇਂ?
ਆ ਚੰਗੀ ਇੱਕ ਤਾਂ ਪ੍ਰਭਾਤ ਕੰਪਨੀ ਦਾ ਆਪਾਂ ਡਾਇਰੈਕਟ ਜਿਹੜਾ ਉਹਨਾਂ ਦਾ ਬੀਜ ਲੈ ਰਹੇ ਆ ਤੇ ਆਪਣੇ ਪਿਛਲੇ 3-4 ਸਾਲ ਤੋਂ ਉਹਨਾਂ ਨਾਲ ਆਪਾਂ ਵਰਤਦੇ ਪਏ ਆ, ਬਹੁਤ ਵਧੀਆ ਬੀਜ ਨਿਕਲਦੇ ਪਏ ਆ। ਉਸ ਤੋਂ ਬਾਅਦ ਹੋਰ ਵੀ ਆਪਣੇ ਕੋਲ ਜਿਵੇਂ ਨਾਮਧਾਰੀ ਕੰਪਨੀ ਦੇ, ਹੋਰ ਅਲਫਾ ਸੀਡ, ਹੋਰ ਕਈ ਵੈਰਾਈਟੀਆਂ ਦੇ ਆਪਣੇ ਕੋਲ ਕੰਪਨੀਆਂ ਦੇ ਬੀਜ ਆ ਰਹੇ ਨੇ ਔਰ ਚੰਗੇ ਬੀਜ ਆਪਾਂ ਲੈ ਕੇ ਆਉਣੇ ਆ। ਆਪਾਂ ਕਦੇ ਵੀ ਉਹਦੇ ਤੇ ਕੰਜੂਸੀ ਨਹੀਂ ਕਰਦੇ ਵੀ ਆਪਾਂ ਸਸਤਾ ਬੀਜ ਲੈ ਕੇ ਆਈਏ, ਜਿਹੜਾ ਮਤਲਬ ਆਪਾਂ ਨੂੰ ਸਸਤਾ ਲੈ ਕੇ ਜੇ ਪ੍ਰੋਫਿਟ ਜ਼ਿਆਦਾ ਹੋਵੇ, ਆਪਾਂ ਇਹਦੇ ਤੇ ਨਹੀਂ ਸੋਚਦੇ। ਔਰ ਚੰਗਾ ਬੀਜ ਜਿਹੜਾ ਕਿ ਆਪਣੇ ਜਿਵੇਂ ਚੰਗੀ ਰੇਟ ਵੀ ਆਪਣੇ ਚ ਪੂਰਾ ਆਪਾਂ ਦੇ ਕੇ ਚੰਗੇ ਬੀਜ ਬੀਜ ਰਹੇ ਔਰ ਜਿਹੜਾ ਵੀ ਕਿਸਾਨ ਨੂੰ ਆਉਣ ਵਾਲੇ ਸਮੇਂ 'ਚ ਕੋਈ ਦਿੱਕਤ ਨਾ ਆਵੇ, ਚੰਗੇ ਬੀਜ ਲਿਆ ਰਹੇ ਔਰ ਚੰਗੇ ਰੇਟ ਤੇ ਲਿਆ ਰਹੇ।
ਇਹ ਜਿਹੜੇ ਤੁਸੀਂ ਬੀਜ ਪਨੀਰੀ ਤਿਆਰ ਕਰਕੇ ਵੇਚਦੇ ਹੋ, ਇਹਦੇ ਝਾੜ ਦੂਜੇ ਆਮ ਕਿਸਾਨਾਂ ਨਾਲ ਬਰਾਬਰ ਹੁੰਦਾ ਜਾਂ ਵੱਧ ਹੁੰਦਾ ਜਾਂ ਕੋਈ ਫਰਕ ਹੁੰਦਾ?
ਹਾਂਜੀ, ਵੇਖੋ, ਇਹਦੇ ਵਿੱਚ ਹੁੰਦਾ ਵੀ ਇੱਕ ਤਾਂ ਜਦੋਂ ਆਪਣੀ ਜ਼ਮੀਨ ਤੋਂ ਬੀਜ ਦੀ ਜ਼ਮੀਨ ਬਦਲੀ ਜਾਂਦੀ ਨਾ, ਉਦੋਂ ਉਹ ਜਿਹੜਾ ਬੀਜ ਉਹ ਜ਼ਿਆਦਾ ਝਾੜ ਦਿੰਦਾ। ਹੁਣ ਜਦੋਂ ਆਪਣੇ ਕੋਲ ਕੋਈ ਬੰਦਾ ਪਨੀਰੀ ਲੈ ਕੇ ਜਾਂਦਾ ਤਾਂ ਵਾਕਈ ਉਹਨੂੰ ਬੜੇ ਵਧੀਆ ਰਿਜ਼ਲਟ ਮਿਲਦੇ ਆ। ਇੱਕ ਤਾਂ ਉਹਨੇ ਆਪਣਾ ਬੀਜ ਜਿਵੇਂ ਰੱਖ ਕੇ, ਮੰਨ ਲਓ ਆਪ ਪਨੀਰੀ ਬੀਜੀ ਹੁੰਦੀ ਹੈ, ਉਹਦੇ ਖੇਤ ਚੋਂ ਪੁੱਟ ਕੇ ਉਹਦੇ ਹੀ ਲਾ ਲੈਣੀ। ਇੱਕ ਹੈਗਾ ਇੱਕ ਇਧਰਲੇ ਖੇਤ ਚੋਂ ਪੁੱਟ ਕੇ ਪਨੀਰੀ ਉਧਰ ਜਾਣੀ, ਤਾਂ ਉੱਥੇ ਉਹ ਜਿਹੜਾ ਬੀਜ ਉਹ ਜ਼ਿਆਦਾ ਸਫਲ ਹੋ ਜਾਂਦਾ ਔਰ ਉਹ ਚੰਗੇ ਰਿਜ਼ਲਟ ਦਿੰਦਾ।
ਆਹ ਦੱਸਦੇ ਆ ਵੀ ਜਿਹੜਾ ਬੀਜ ਕਿਸੇ ਹੋਰ ਖੇਤ ਦਾ ਹੋਵੇ, ਬੋਇਆ ਕਿਤੇ ਹੋਰ ਜਾਵੇ, ਉਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ, ਝਾੜ ਵੀ ਬੜਾ ਦੂਸਰੇ ਖੇਤਾਂ ਨਾਲੋਂ ਝਾੜ ਵੀ ਜ਼ਿਆਦਾ ਵਧੀਆ ਨਿਕਲਦਾ।
ਹਾਂ, ਜਗ੍ਹਾ ਬਦਲੀ ਜਾਂਦੀ। ਹਾਂਜੀ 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 ਬਿਲਕੁਲ ਜੀ, ਬਿਲਕੁਲ।
ਤੇ ਅਗੇਤੀਆਂ ਪਛੇਤੀਆਂ ਸਾਰੀਆਂ ਕਿਸਮਾਂ?
ਸਾਰੀਆਂ ਕਿਸਮਾਂ ਅਗੇਤੀਆਂ, ਪਛੇਤੀਆਂ ਔਰ ਸਾਰੀਆਂ ਪਨੀਰੀਆਂ ਆਪਣੇ ਕੋਲ ਸਬਜ਼ੀ ਦੀਆਂ ਵੀ ਅਵੇਲੇਬਲ ਔਰ ਝੋਨੇ ਬਾਸਮਤੀ ਦੀਆਂ ਅਵੇਲੇਬਲ ਹੁੰਦੀਆਂ ਜੀ।
ਇਹ ਸੁਣਿਆ ਸੀਗਾ ਵੀ ਜਿਹੜੇ ਤੁਹਾਡੇ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੇ ਬੀਜ ਲੈਣ ਆਉਂਦੇ ਆ, ਹਨਾ?
ਹਾਂਜੀ, ਹਾਂਜੀ।
ਤੇ ਜਿਹੜੇ ਬੀਜ ਲੈਣ ਆਉਂਦੇ ਆ, ਉਹ ਇੰਨੀ ਦੂਰ ਤੋਂ ਆਪਦੇ ਨਾਲ ਮਜ਼ਦੂਰ ਤਾਂ ਲਿਆ ਨਹੀਂ ਸਕਦੇ, ਫਿਰ ਉਹਨਾਂ ਨੂੰ ਕੋਈ ਇਹ ਪਨੀਰੀ ਪੱਟਣਾ ਔਖਾ ਕੰਮ ਨਹੀਂ ਹੁੰਦਾ?
ਨਹੀਂ, ਪਨੀਰੀ ਤਾਂ ਆਪਣੇ ਕੋਲ ਮਜ਼ਦੂਰ ਆਪਣੇ ਕੋਲ ਹੈਗੇ ਆ ਲੇਬਰ, ਉਹ ਪਨੀਰੀ ਪੱਟ ਦਿੰਦੇ ਆ।
ਮਤਲਬ ਤੁਸੀਂ ਪਨੀਰੀ ਪੱਟਣ ਵਾਸਤੇ ਲੇਬਰ ਮੁਹੱਈਆ ਵੀ ਕਰਵਾ ਦਿੰਦੇ ਹੋ, ਲੇਬਰ ਲੱਭ ਕੇ ਵੀ ਦੇ ਦਿੰਦੇ ਹੋ?
ਲੇਬਰ ਅਵੇਲੇਬਲ ਹੁੰਦੀ ਹੈ, ਉਹ ਪਨੀਰੀ ਪੱਟ ਦਿੰਦੀ ਔਰ ਲੋਕ ਲੈ ਜਾਂਦੇ ਆ।
ਜੇ ਆਪਾਂ ਗੱਲ ਕਰੀਏ ਵੀ ਇਹ ਪ੍ਰਤੀ ਮਰਲਾ ਇਹ ਕਿਸ ਕੁ ਰੇਟ ਇੱਕ ਕਿਸਾਨ ਨੂੰ ਜਿਹਨੇ ਖਰੀਦਣੀ ਹੋਵੇ ਪੰਜਾਬ ਦੇ ਦੂਸਰੇ ਫਰੀਦਕੋਟ, ਬਠਿੰਡਾ, ਅੰਮ੍ਰਿਤਸਰ, ਮਤਲਬ ਕਿਤੇ ਬੈਠਾ ਹੋਵੇ, ਉਹਨੂੰ ਜੇ ਪਨੀਰੀ ਚਾਹੀਦੀ ਹੈ ਤਾਂ ਕੀ ਰੇਟ?
ਇਹ ਬੀਜ ਦੀ ਉਹ ਰੇਟ ਦੇ ਹਿਸਾਬ ਨਾਲ ਹੁੰਦਾ, ਜਿਵੇਂ ਕੋਈ ਝੋਨੇ ਦੀ ਪਨੀਰੀਆਂ ਤੋਂ ਲਗਭਗ 1000 ਤੋਂ 1200 ਮਰਲਾ, 1300 ਤੱਕ ਚੱਲਦਾ। ਤੋਂ ਜਿਵੇਂ ਕਿ ਸੁਪਰੀਮ 110 ਜਿਹੜਾ ਕਿ ਥੋੜਾ ਮਹਿੰਗਾ ਬੀਜ ਹੈ, ਉਹਦੀ ਜਿਹੜੀ ਪਨੀਰੀ ਆਪਾਂ 1350 ਦਾ ਮਰਲਾ ਲਗਭਗ ਸੇਲ ਕਰਦੇ ਪਏ ਆ ਔਰ ਵਧੀਆ ਪਨੀਰੀ ਇੱਕ ਨੰਬਰ ਆਪਾਂ ਜਿਹੜੀ ਉਹ ਦੇ ਰਹੇ ਹਾਂ ਜੀ ਤਿਆਰ ਕਰਕੇ ਪੂਰੀ। ਔਰ ਜਿਹੜੀਆਂ ਉਹ ਬਾਸਮਤੀ ਦੀਆਂ ਪਨੀਰੀਆਂ, ਉਹਨਾਂ ਦੇ ਬੀਜ ਦੇ ਰੇਟ ਦੇ ਹਿਸਾਬ ਨਾਲ ਉਹ ਰੇਟ ਆ ਜਿਹੜਾ ਪਨੀਰੀ ਦਾ ਉਹ ਤੈਅ ਹੁੰਦਾ।
ਮਤਲਬ ਜਿਹੜੀ ਕਿਸਮ ਦਾ ਬੀਜ ਹੈ, ਜਿੰਨੀ ਕੁ ਉਹਦੀ ਵੈਲਿਊ ਹੈਗੀ ਆ, ਜਿੰਨਾ ਉਹਦਾ ਮੁੱਲ ਆਪਾਂ ਨੂੰ ਅੱਗੇ ਮਿਲਦਾ, ਉਸ ਹਿਸਾਬ ਤੇ ਤਿਆਰ ਕਰਕੇ ਆਪਾਂ ਉਸੇ ਰੇਟਾਂ ਤੇ ਅੱਗੇ ਹਾਂ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਜੇ ਆਪਣੇ ਪੰਜਾਬ, ਪਹਿਲਾਂ ਤੁਸੀਂ ਆਪਣੇ ਤੁਹਾਡੇ ਪਰਿਵਾਰ 'ਚ ਤੁਹਾਡੀ ਹੈਲਪ ਕੌਣ-ਕੌਣ ਕਰਦਾ ਇਸ ਖੇਤਰ 'ਚ?
ਦੇਖੋ, ਸਭ ਤੋਂ ਜਿਹੜੀ ਵੱਡੀ ਹੈਲਪ ਤੋਂ ਜਿਵੇਂ ਮੇਰੇ ਫਾਦਰ ਸਾਹਿਬ ਨੇ ਮੇਰੀ ਕੀਤੀ ਆ, ਔਰ ਜੋ ਵੀ ਕੰਮ ਮੈਂ ਅੱਜ ਤੱਕ ਮੈਂ ਸੋਚਿਆ ਵੀ ਇਹ ਮੈਂ ਕੰਮ ਕਰਨਾ ਹੈ, ਤਾਂ ਉਹਨਾਂ ਮੈਨੂੰ ਕਿਹਾ ਵੀ ਚਲੋ ਤੁਸੀਂ ਕਰੋ, ਔਰ ਉਹਨਾਂ ਮੈਨੂੰ ਕਦੇ ਵੀ ਨਹੀਂ ਰੋਕਿਆ। ਔਰ ਉਸ ਤੋਂ ਦੂਜੇ ਨੰਬਰ ਤੇ ਗੱਲ ਕਰੀਏ ਤਾਂ ਮੇਰੀ ਵਾਈਫ ਦਾ ਬੜਾ ਜਿਹੜਾ ਵੱਡਾ ਸਹਿਯੋਗ ਹੈਗਾ ਮੇਰੇ ਨਾਲ, ਤੋਂ ਇਸ ਕਰਕੇ ਅਸੀਂ ਇੱਥੇ ਪਹੁੰਚੇ ਅੱਜ ਤੱਕ। ਔਰ ਜਿਹੜੀ ਚੰਗੀ ਪਨੀਰ ਦੀ, ਜਿਵੇਂ ਲਗਭਗ ਸਬਜ਼ੀ ਦੀ ਪਨੀਰੀ ਦੀ ਗੱਲ ਕਰੀਏ ਤਾਂ ਆਪਣੀ ਲਗਭਗ 3 ਕਿੱਲੇ ਪਨੀਰੀ ਜਿਹੜੀ ਸੇਲ ਹੋ ਜਾਂਦੀ ਹੈ, ਔਰ ਝੋਨੇ ਬਾਸਮਤੀ ਦੀ ਪਨੀਰੀ ਜਿਹੜੀ ਲਗਭਗ 5 ਕਿੱਲੇ ਤੱਕ ਜਿਹੜੀ ਸੇਲ ਹੋ ਜਾਂਦੀ ਹੈ। ਔਰ ਇਹ ਬਹੁਤ ਵੱਡਾ ਸਹਿਯੋਗ ਹੈਗਾ ਸਾਡਾ ਸਾਰੇ ਪਰਿਵਾਰ ਦਾ ਜੀ।
ਓਕੇ, ਜੇ ਆਪਾਂ ਗੱਲ ਕਰੀਏ ਇੱਕ ਆਮ ਕਿਸਾਨ ਜਿਹੜਾ 70-80 ਹਜ਼ਾਰ ਠੇਕਾ ਮਤਲਬ ਸਾਰੇ ਸਾਲ ਦੀ ਵੱਟਤ ਕਰਦਾ ਹੈ, ਤੇ ਤੁਸੀਂ ਹੱਡ ਭੰਨਵੀਂ ਸਮੁੱਚਾ ਪਰਿਵਾਰ ਵਿੱਚ ਮਿਹਨਤ ਕਰਕੇ ਕਿੰਨੀ ਕੁ ਪ੍ਰਤੀ ਏਕੜ ਜਿਹੜੀ ਉਹ ਕਮਾਈ ਕਰਦੇ ਹੋ?
ਹਾਂਜੀ, ਹਾਂਜੀ, ਕਮਾਈ ਤਾਂ ਚਲੋ ਇਹਦੇ ਵਿੱਚ ਇੱਕ ਤਾਂ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਕੰਮ ਲੱਗੇ ਹੋਏ ਆ।
ਹਾਂ, ਤੇ ਮਤਲਬ ਆਪ ਤੁਸੀਂ ਸਾਰੇ ਰੁੱਝੇ ਹੋਏ ਹੋ,
ਹਾਂ, ਰੁੱਝੇ ਹੋਏ ਆ, ਜਿਵੇਂ ਕੋਈ ਬੰਦਾ ਵਿਹਲਾ ਨਹੀਂਗਾ ਤੇ ਲਾਲਚ ਲੱਗੇ ਹੋਏ ਆ। ਔਰ ਇਹਦੇ ਵਿੱਚ ਪ੍ਰੋਫਿਟ ਵੀ ਚੰਗਾ ਹੈ। ਔਰ ਅਗਰ ਜੇ ਪਨੀਰੀ ਸਾਰੀ ਸੇਲ ਹੋ ਜਾਂਦੀ ਤੇ ਚੰਗਾ ਪ੍ਰੋਫਿਟ ਵੀ ਮਿਲ ਜਾਂਦਾ ਔਰ ਪੂਰਾ ਮਿਹਨਤ ਦਾ ਮੁੱਲ ਮਿਲਦਾ।
ਓਕੇ। ਉਹ ਅਸੀਂ ਦੇਖਿਆ ਕਿ ਵੀਰ ਹੋਰਾਂ ਦੇ ਖੇਤ 'ਚ ਹਰ ਕਿਸਮ ਦੀ ਜਿਹੜੀ ਪਨੀਰੀ ਆ ਉਹ ਅਵੇਲੇਬਲ ਹੈਗੀ ਆ, ਮਤਲਬ ਮਿਲ ਰਹੀ ਆ। ਅਗੇਤੀਆਂ, ਪਛੇਤੀਆਂ ਸਾਰੀਆਂ ਕਿਸਮਾਂ ਇਹਨਾਂ ਨੇ ਲਾਈਆਂ ਹੋਈਆਂ ਆ। ਤੁਸੀਂ ਨਵੀਂ ਪਨੀਰੀ ਬੀਜੀ ਬੈਠੇ ਹੋ?
ਇਹ ਨਵੀਂ ਪਨੀਰੀ ਦੀ ਬਹੁਤ ਮੰਗ ਹੈ ਜੀ। ਅੱਗੇ ਜਦੋਂ ਤੁਸੀਂ ਜ਼ਰੂਰਤ ਪਵੇ ਤੇ ਕੋਈ ਵੀ ਕਿਸਾਨ ਵੀਰ ਉਹ ਪਨੀਰੀ ਲੈ ਸਕਦੇ ਹੋ। ਪਨੀਰੀ ਆਪਾਂ ਬੀਜ ਚੁੱਕੇ ਹਾਂ ਔਰ ਇਸ ਤੋਂ ਬਾਅਦ ਆਪਾਂ ਬੀਜਦੇ ਵੀ ਰਹਿਣਾ ਨਾਲ ਦੀ ਨਾਲ ਥੋੜੀ ਥੋੜੀ। ਜਦੋਂ ਵੀ ਪਨੀਰੀ ਦੀ ਆਪਾਂ ਨੂੰ ਜ਼ਰੂਰਤ ਆ, ਉਦੋਂ ਪਿਛੇਤਰੀਆਂ ਵੈਰਾਈਟੀਆਂ ਵੀ ਤੁਸੀਂ ਲੈ ਸਕਦੇ ਹੋ।
ਅੱਛਾ, ਅਗੇਤੀ ਪਛੇਤੀ ਸਾਰੀਆਂ ਕਿਸਮਾਂ
ਹਾਂ, ਸਾਰੀਆਂ ਕਿਸਮਾਂ ਮਿਲਣਗੀਆਂ, ਅਗੇਤੀ ਪਛੇਤੀ ਸਾਰੀਆਂ ਕਿਸਮਾਂ।
ਉਧਰ ਜਿਹੜੇ ਉਹ ਬਾਈ ਪੱਟੀ ਜਾਂਦੇ ਆ, ਇਹ ਕਿਹੜੀ ਹੈਗੀ ਆ?
ਉਹ ਚੱਲ ਰਿਹਾ ਪੀਆਰ 111 ਤੇ ਪੀਆਰ 131, ਸੁਪਰੀਮ 110, ਉਹ ਪਨੀਰੀ ਲੋਕ ਲਿਜਾ ਰਹੇ ਹੈਗੇ ਆ ਇਸ ਟਾਈਮ।
ਅੱਛਾ, ਉਹਦਾ ਜ਼ੋਰ ਚੱਲ ਰਿਹਾ ਹੈ ਨਾ।
ਹਾਂਜੀ ਹਾਂਜੀ।
ਤੇ ਆਹ ਛੋਟੀਆਂ ਛੋਟੀਆਂ ਕਿਆਰੀਆਂ ਜਿਵੇਂ ਬੀਜ ਕਿਆਰੀਆਂ ਕਹਿ ਲਈਏ ਆਪਾਂ, ਇਹਨਾਂ 'ਚ ਜਿਹੜੀ ਤੁਸੀਂ ਫਸਲ ਬੀਜੀ ਹੋਈ ਹੈ, ਇਹਦਾ ਕੀ ਮਤਲਬ ਹੈਗਾ?
ਇਹਦੇ ਵਿੱਚ ਵੀ ਆਪਣੇ ਸਾਰੀਆਂ ਵੈਰਾਈਟੀਆਂ ਜਿਵੇਂ PR 126 ਔਰ 1718 ਬਾਸਮਤੀ, 1121 ਬਾਸਮਤੀ, 1885 ਬਾਸਮਤੀ, ਸਾਰੀਆਂ ਵੈਰਾਈਟੀਆਂ ਮਿਲਣਗੀਆਂ।
ਔਰ ਸਾਡੇ ਨਾਲ ਮੌਜੂਦ ਹੈਗਾ ਨੌਜਵਾਨ ਦਿਲਪ੍ਰੀਤ ਸਿੰਘ, ਜਿਹੜਾ ਉੱਚ ਸਿੱਖਿਆ ਖੇਤੀਬਾੜੀ ਖੇਤਰ ਨਾਲ ਸੰਬੰਧਿਤ ਹੀ ਲੈ ਰਿਹਾ ਤੇ ਉਹ ਇਸ ਉਦਮੀ ਕਿਸਾਨ ਦਾ ਪੁੱਤ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਰਾਜੇ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਿਲਜੀਤ ਸਿੰਘ ਹੈ ਜੀ ਤੇ ਮੈਂ BSc biotechnology ਕਰ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੇਰਾ ਕੋਲ ਬਠਿੰਡੇ Baba Farid group of institute Bathinda ਤੋਂ।
ਕਿਹੜੀ ਜਗ੍ਹਾ ਕਰ ਰਹੇ ਹੋ? ਓਕੇ,
ਤੇ ਮੇਰਾ ਫਸਟ ਈਅਰ ਕੰਪਲੀਟ ਹੋ ਗਿਆ ਤੇ 2 ਈਅਰ ਪੈਂਡਿੰਗ ਨੇ, 3 ਈਅਰ ਦੀ ਡਿਗਰੀ ਹੈ ਜੀ।
ਓਕੇ, 3 ਇਅਰ ਡਿਗਰੀ। ਇਹ ਤੁਹਾਡਾ ਆਮ ਜਿਹੜੇ ਬੱਚੇ ਉਹ ਵਿਦੇਸ਼ਾਂ ਵੱਲ ਦੌੜਦੇ ਆ, ਤੁਸੀਂ ਜਿਹੜਾ ਖੇਤੀਬਾੜੀ ਨਾਲ ਰਿਲੇਟਡ ਆਪਣੇ ਜਿਹੜਾ ਫਿਊਚਰ ਚੁਣਿਆ, ਭਵਿੱਖ ਚੁਣਿਆ, ਐਜੂਕੇਸ਼ਨ ਚੁਣੀ ਹੈ, ਇਹਦਾ ਇਹ ਕਿਉਂ?
ਦੇਖੋ ਜੀ, ਮੈਂ ਤਾਂ ਸ਼ੁਰੂ ਤੋਂ ਪਹਿਲੇ ਪਰਿਵਾਰ ਦਾ ਰੁਝਾਨ ਹੀ, ਮੇਰੇ ਫਾਦਰ ਸਾਹਿਬ ਦਾ ਰੁਝਾਨ ਇੱਧਰ ਸੀ ਖੇਤੀ ਵੱਲੇ ਤੇ ਮੇਰਾ ਵੀ ਸ਼ੁਰੂ ਤੋਂ ਰੁਝਾਨ ਇੱਧਰ ਹੀ ਰਿਹਾ।
ਹੂੰ ਹੂੰ
ਤੇ ਬਾਹਰ ਜਾਣ ਦਾ ਵੈਸੇ ਵੀ ਮੈਂ ਸੋਚਿਆ ਨਹੀਂ ਵੀ, ਕਿਉਂਕਿ ਆਪਣਾ ਕੰਮ ਵਧੀਆ ਚੱਲਦਾ ਹੈ, ਅਜੀਤ ਸੀਡ ਸਟੋਰ, ਖੇਤੀ ਸਟੋਰ, ਪਨੀਰੀ ਦਾ ਕੰਮ ਵਧੀਆ ਚੱਲਦਾ ਜੀ, ਪਨੀਰੀ ਸੇਲ ਦਾ, ਤਾਂ ਕਰਕੇ ਫਿਰ ਰੁਝਾਨ ਉੱਧਰ ਪਿਆ ਹੀ ਨਹੀਂ ਜੀ ਸ਼ੁਰੂ ਤੋਂ, ਤੇ ਆਪਣਾ ਇਹੀ ਕੰਮ ਨੂੰ ਹੀ ਉੱਤਮ ਸਮਝਿਆ ਤੇ ਇਹੀ ਕੀਤਾ ਜੀ।
ਹੂੰ ਹੂੰ ਓਕੇ। ਆ ਬਿਲਕੁਲ ਹੀ ਗੱਭਰੂ, ਜਿੱਥੇ ਇੱਕ ਨੌਜਵਾਨ, ਜੇ ਸਾਡੇ ਅਜਿਹੇ ਨੌਜਵਾਨ ਜਿਹੜੇ ਆਪਣੇ ਪਿਤਾ ਪੁਰਖੀ ਕਿੱਤੇ ਖੇਤੀਬਾੜੀ ਨੂੰ ਸਾਡੇ ਪੰਜਾਬ ਦੇ ਵਿਰਸੇ ਸੱਭਿਆਚਾਰ ਨੂੰ ਸਮਰਪਿਤ ਹੋ ਕੇ ਇੱਥੇ ਪੰਜਾਬ ਅੰਦਰ ਰਹਿ ਕੇ ਹੀ ਉੱਚ ਸਿੱਖਿਆ ਹਾਸਲ ਕਰਨਗੇ ਤਾਂ ਪੰਜਾਬ ਜ਼ਰੂਰ ਤਰੱਕੀ ਖੁਸ਼ਹਾਲੀ ਦੀਆਂ ਲੀਹਾਂ ਨੂੰ ਸਿਰਜੇਗਾ। ਤੇ ਤੁਸੀਂ ਜਿਹੜਾ ਬੀਜ ਡੈਡ ਹੁਣ ਕੰਮ ਕਰਦੇ ਆ, ਇਹਦੇ ਸੰਬੰਧੀ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਆਪਾਂ ਕੰਮ ਕਰਦੇ ਨੂੰ 18 ਤੋਂ 20 ਸਾਲ ਹੋ ਗਏ ਫਾਦਰ ਸਾਹਿਬ ਨੂੰ, ਤੇ ਸਾਰੇ ਪਰਿਵਾਰ ਦੇ ਯੋਗਦਾਨ ਨਾਲ, ਮੇਰੇ ਮਾਤਾ ਜੀ ਨਾਲ, ਸਾਰਿਆਂ ਨੇ ਬਹੁਤ ਮਿਹਨਤ ਨਾਲ ਵੀ ਕੰਮ ਸ਼ੁਰੂ ਕੀਤਾ ਬਾਬਾ ਜੀ ਦੀ ਕਿਰਪਾ ਨਾਲ, ਤੇ ਇਹਨੂੰ ਹੀ ਮੈਂ ਅੱਗੇ ਤੋਂ ਅੱਗੇ ਹੋਰ ਲਿਜਾਣਾ ਚਾਹੁੰਦਾ ਸਟੱਡੀ ਕਰਨ ਤੋਂ ਬਾਅਦ।
ਹਾਂਜੀ। ਹੂੰ ਮਤਲਬ ਤੁਸੀਂ ਜਿਹੜਾ ਕਿਸਾਨਾਂ ਦੇ ਹੈਲਪਰ ਬਣਨਾ ਚਾਹੁੰਦੇ ਹੋ, ਸੇਵਾਦਾਰ ਬਣਨਾ ਚਾਹੁੰਦੇ ਹੋ, ਤਾਂ ਜੋ ਉਹ
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਵੀ ਉੱਤਮ ਬੀਜ ਲਗਾ ਕੇ ਆਪਣਾ ਜਿਹੜਾ ਆ ਇੱਥੇ ਹੋਣ ਤੇ ਆਪਾਂ ਉਹਨਾਂ ਨੂੰ ਵਧੀਆ ਸਲਾਹ ਦੇਵਾਂਗੇ, ਵਧੀਆ ਚੀਜ਼ ਦੇਵਾਂਗੇ ਤੇ ਵਧੀਆ ਕੁਆਲਿਟੀ ਦੇਵਾਂਗੇ।
ਹਾਂ ਹੂੰ ਓਕੇ, ਤੇ ਉਹਨਾਂ ਨੂੰ ਇਹਦਾ ਕੀ ਫਾਇਦਾ ਹੋਊਗਾ?
ਫਾਇਦਾ ਜੀ ਵੀ ਇੱਕ ਤਾਂ ਪਾਸਿਓਂ ਠੱਗੀ ਚੋਰੀ ਤੋਂ ਬਚਣਗੇ ਜੀ, ਬਿਲਕੁਲ ਵਧੀਆ ਚੀਜ਼ ਦੇਵਾਂਗੇ ਤੇ ਉਹਨਾਂ ਨੂੰ ਸਲਾਹ ਵੀ ਦਿਆਂਗੇ ਚੰਗੀ ਕਿ ਅੱਗਾ ਸੇਲ ਦੇ ਵਿੱਚ ਜੋ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਬਿਲਕੁਲ, ਬਹੁਤ ਵਧੀਆ। ਹਾਂ, ਨਾ ਆਵੇ ਤੇ ਉਹਨਾਂ ਦੀ ਜਿਹੜੀ ਵੱਟਤ ਉਹ ਵਧੀਆ ਹੋਵੇ।
ਹਾਂਜੀ ਹਾਂਜੀ ਹਾਂਜੀ।
ਹਾਂ, ਆ ਪਨੀਰੀ ਦੇ ਖੇਤ 'ਚ ਜਿਹੜੀ ਪਨੀਰੀ ਲੈਣ ਆਏ ਆ ਇੱਕ ਹੋਰ ਕਿਸਾਨ ਵੀਰ, ਉਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਕਿਵੇਂ ਲੱਗਾ। ਵੀਰ ਜੀ, ਤੁਸੀਂ ਇੱਥੇ, ਤੁਹਾਡਾ ਨਾਮ ਕੀ ਹੈ? ਪਹਿਲਾਂ ਆਪਣੀ ਜਾਣ ਪਛਾਣ ਕਰਾਓ।
ਆਪਣਾ ਸੋਨਾ ਸਿੰਘ ਜੀ ਨਾਲ।
ਸੋਨਾ ਸਿੰਘ ਜੀ, ਤੁਸੀਂ ਪਨੀਰੀ ਲੈਣ ਆਏ ਹੋ?
ਹਾਂਜੀ ਹਾਂਜੀ, ਪਨੀਰੀ ਲੈਣੀ ਆਏ ਜੀ।
ਤੁਸੀਂ ਆਪ ਨਹੀਂ ਬੀਜਦੇ?
ਨਹੀਂ, ਆਪ ਨਹੀਂ ਜੀ, ਆਪਾਂ ਨੂੰ 5-6 ਸਾਲ ਹੋ ਗਏ ਆਪ ਨਹੀਂ ਬੀਜੀ ਦਾ ਜੀ।
ਤੇ ਇੱਥੋਂ ਹੀ ਪਨੀਰ ਲੈ ਕੇ ਜਾਂਦੇ ਹੋ?
ਇੱਥੋਂ ਹੀ ਲੈ ਕੇ ਜਾਈਦਾ ਜੀ।
ਤੇ ਇਹਨਾਂ ਦੀ ਕੀ ਐਸੀ ਖੂਬੀ ਆ ਜਿਹੜਾ ਤੁਸੀਂ ਇਹ ਆਪ ਦੀ ਪਨੀਰੀ ਬੀਜਣਾ ਛੱਡ ਕੇ ਇਹਨਾਂ ਤੋਂ ਪਨੀਰੀ ਲੈ ਕੇ ਜਾਂਦੇ ਹੋ?
ਇਹ ਪਨੀਰੀ ਬਹੁਤ ਵਧੀਆ ਜੀ, ਇਹ ਰਿਜ਼ਲਟ ਵੀ ਬਹੁਤ ਅੱਛਾ ਆ ਰਿਹਾ ਜੀ।
ਹਾਂ,
ਪਨੀਰੀ ਦਾ ਝਾੜ ਵੀ ਚੰਗੀ ਸੇਵਾ ਕਰੀਏ ਝਾੜ ਵੀ ਵਾਧੂ ਮਿਲਦਾ ਜੀ।
ਅੱਛਾ, ਤੇ ਕਦੇ ਕੋਈ ਰੋਗ ਰੂਗ ਤੋਂ ਬਚੇ ਹੁੰਦੇ ਬੂਟੇ?
ਹਾਂਜੀ। ਨਹੀਂ, ਰੋਗ ਤੋਂ ਬਚਾਅ ਠੀਕ ਰਹਿ ਜਾਂਦੀ ਹੈ ਵੀ ਦਵਾਈਆਂ ਸਪਰੇਆਂ ਕਰ ਦਈਦਾ ਮੌਕੇ ਤੇ, ਤੇ ਠੀਕ ਰਹਿ ਜਾਂਦਾ, ਵਧੀਆ ਝਾੜ।
ਝਾੜ ਦੂਜੀਆਂ ਪਨੀਰੀਆਂ ਨਾਲੋਂ ਜਾਂ ਦੂਜੇ ਖੇਤਾਂ ਨਾਲੋਂ ਕੋਈ ਫਰਕ ਪੈਂਦਾ?
ਹਾਂਜੀ, ਫਿਰ ਪੈਂਦਾ ਹੈ, ਥੋੜਾ ਬਹੁਤਾ ਫਰਕ ਪੈ ਜਾਂਦਾ ਹੈ ਜੀ।
ਓਕੇ। ਮਤਲਬ ਜੇ ਚੰਗਾ ਪੌਦ ਤਿਆਰ ਆ ਤੇ ਝਾੜ ਵੀ ਚੰਗਾ ਹੀ ਨਿਕਲੂਗਾ ਆਪਣੇ ਵਿਸ਼ਵਾਸ।
ਹਾਂਜੀ। ਚੰਗਾ ਚੰਗਾ, ਹਾਂਜੀ। ਆਪਣੇ ਰਿਸ਼ਤੇਦਾਰ ਵੀ ਜਲਾਲਾਬਾਦ ਗੁਰੂ ਸਾਹਿਬ ਤੀਕ ਜਾਂਦੇ ਨੇ, 1121 ਦੀ ਹੋਰ ਵੀ ਪਨੀਰੀਆਂ ਜਾਂਦੇ ਨੇ, ਜੋ ਵੀ ਕਿਸਮ ਜੇ ਕਿਨੂੰ ਲੋੜ ਹੋਵੇ, ਸਾਰੀਆਂ ਹੀ ਬੀਜ।
ਅੱਛਾ। ਹਾਂ, ਅੱਛਾ, ਮਤਲਬ ਬੇਝਿਜਕ ਹੋ ਕੇ ਬਗੈਰ ਡਰ ਤੋਂ ਬੀਜ ਖਰੀਦੋ ਤੇ ਭਰਪੂਰ ਫਸਲ।
ਹਾਂਜੀ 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 ਹਾਂਜੀ। ਹਲੇ ਤੀਕ ਤਾਂ ਕੋਈ ਦਿੱਕਤ ਨਹੀਂ ਆਈ ਜੀ, ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਜੀ।
ਹੂੰ ਹੂੰ ਦੂਜੇ ਕਿਸਾਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਜਿਨ੍ਹਾਂ ਨੇ ਪਨੀਰੀਆਂ ਲੈਣੀਆਂ ਜਾਂ ਆਪ ਨਹੀਂ ਬੀਜੀਆਂ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਅੱਖਾਂ ਮੀਚ ਕੇ ਆ ਕੇ ਲੈ ਜਾਓ ਜੀਤ ਨਰਸਰੀ ਤੋਂ, ਬਹੁਤ ਵਧੀਆ, ਪਿੰਡ ਵਾਘੇ ਵਾਲੇ ਤੋਂ ਆ ਕੇ।
ਹੂੰ ਹੂੰ ਤੁਸੀਂ ਪਨੀਰੀ ਲੈ ਸਕਦੇ ਹੋ।
ਹਾਂਜੀ, ਪਨੀਰੀ ਲੈ ਸਕਦੇ ਦੇ, ਛੇਤਰੀ ਵੀ ਮਿਲ ਸਕਦੀ ਏ, ਗੇਤਰੀ ਵੀ ਮਿਲ ਸਕਦੀ ਏ, ਜਿਹੜੀ ਮਰਜ਼ੀ ਜਾਓ ਜੀ।
ਹਾਂ, ਹੂੰ ਮਨਪਸੰਦ ਮਿਲੂ।
ਹਾਂਜੀ।
ਆ ਕਿਸਾਨ ਵੀਰੋ, ਤੁਸੀਂ ਦੇਖਿਆ ਕਿ ਜਿਹੜੇ ਵੀਰ ਕੁਲਦੀਪ ਸਿੰਘ ਹੋਰਾਂ ਨੇ ਵਾਘੇ ਵਾਲੇ ਜਿਹੜਾ ਪਨੀਰੀ ਆ ਵੱਡੇ ਖੇਤਰ 'ਚ 5 ਏਕੜ ਜਿਹੜੀ ਪਨੀਰੀ ਇਹਨਾਂ ਨੇ ਬੀਜੀ ਹੋਈ ਆ, ਹਰ ਕਿਸਮ ਦੀ ਪਨੀਰੀ ਆ, ਸ਼ੁੱਧ ਤੇ ਮਿਆਰੀ ਬੀਜ ਆ ਤੇ ਕੋਈ ਉਹਦੇ 'ਚ ਗੰਦ ਨਹੀਂ। ਹਰ ਸੰਭਵ ਤੱਤ ਮਿਨਰਲਸ ਜਿਹੜੇ ਇਹ ਪਨੀਰੀ ਨੂੰ ਦਿੰਦੇ ਆ ਤਾਂ ਜੋ ਜਿਹੜੀ ਪਨੀਰੀ ਅਗਲੇ ਖੇਤ 'ਚ ਜਾ ਕੇ ਨਾਲ ਦੀ ਨਾਲ ਗਰੋਥ ਕਰੇ ਅਤੇ ਕਿਸਾਨ ਨੂੰ ਵਟਤ ਵੱਧ ਕਰੇ, ਮਤਲਬ ਉਹਦਾ ਝਾੜ ਦੂਜੀਆਂ ਫਸਲਾਂ ਨਾਲੋਂ ਵੱਧ ਨਿਕਲੇ। ਇਹ ਤਾਂ ਹੀ ਇਹਨਾਂ ਵੀਰ ਹੋਰਾਂ ਦਾ 18-20 ਸਾਲ ਤੋਂ ਜਿਹੜਾ ਇਹ ਕਿੱਤਾ ਕਰਦੇ ਆ, ਕਾਰੋਬਾਰ ਕਰਦੇ ਆ, ਪੈਦਾਵਾਰ ਪਨੀਰੀ ਦੀ ਕਰਦੇ ਆ, ਦਿਨੋਂ ਦਿਨ ਵਧ ਰਿਹਾ। ਤੇ ਤੁਸੀਂ ਵੀ ਬੇਝਿਜਕ ਹੋ ਕੇ ਵੀਰ ਹੋਰਾਂ ਨਾਲ ਸੰਪਰਕ ਕਰੋ, ਨੰਬਰ ਸਕਰੀਨ ਤੇ ਚੱਲ ਰਿਹਾ ਅਤੇ ਇਹਨਾਂ ਨਾਲ ਸੰਪਰਕ ਕਰੋ, WhatsApp ਕਰੋ, ਦੂਜੂ ਕਰੋ। ਤੁਹਾਨੂੰ ਮਜ਼ਦੂਰ ਲਿਆਉਣ ਦੀ ਵੀ ਕੋਈ ਲੋੜ ਨਹੀਂ, ਤੁਹਾਨੂੰ ਇਸ ਖੇਤ 'ਚ ਸਿਰਫ ਆਉਣਾ ਹੀ ਹੈ, ਤੁਹਾਨੂੰ ਪਨੀਰੀ ਜਿਹੜੀ ਪੱਟੀ ਪੁਟਾਈ ਲੱਦੀ ਲਦਾਈ ਮਿਲ ਜੂਗੀ। ਬੇਫਿਕਰ ਹੋ ਕੇ ਆਓ ਅਤੇ ਆਪਣੀ ਜਿਹੜੀ ਝੋਨੇ ਦੀ ਫਸਲ ਉਹ ਪੂਰੇ ਵਿਸ਼ਵਾਸ ਨਾਲ ਵੱਡੀ ਝਾੜ ਵਾਲੀ, ਵਧੇਰੇ ਵਟਤ ਵਾਲੀ ਉਗਾਓ। ਅੱਜ ਇੰਨਾ ਹੀ, ਆਉਣ ਵਾਲੇ ਦਿਨਾਂ 'ਚ ਫਿਰ ਮਿਲਾਂਗੇ ਆਪਾਂ। ਵੀਰ ਹੋਰਾਂ ਨੂੰ ਧੰਨਵਾਦ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੇ ਹੁਣ ਲੈਨੇ ਤੁਹਾਡੇ ਤੋਂ ਛੁੱਟੀਆਂ। ਸਤਿ ਸ਼੍ਰੀ ਅਕਾਲ।
Snow Music Studio.